Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਗ੍ਰੀਨ ਕਾਰਡ ਬਾਰੇ। ਰੌਲਾ ਰੱਪਾ ਪਿਆ, ਕੁਝ ਐਪਲੀਕੇਸ਼ਨ ਰੋਕ ਦਿੱਤੀਆਂ ਗਈਆਂ ਅਮਰੀਕਾ ਦੇ ਵਿੱਚ। ਦੂਜਾ, ਸਿਗਨਲ ਐਪ ਸੰਬੰਧੀ ਜਿਹੜੀ ਆਪਾਂ ਕੱਲ੍ਹ ਖਬਰ ਕੀਤੀ ਸੀ, ਉਹਦੇ ਉੱਤੇ ਚਰਚਾ ਹਜੇ ਵੀ ਚੱਲ ਰਹੀ ਹੈ। ਤੀਜੀ ਗੱਲਬਾਤ, ਅਮਰੀਕਾ ਦੇ ਵਿੱਚ ਜਿਹੜੀ ਵੋਟ ਪਾਉਣ ਦੇ ਲਈ ਸਿਟੀਜ਼ਨਸ਼ਿਪ ਦਾ ਸਬੂਤ ਜ਼ਰੂਰੀ ਹੈ। ਬਹੁਤ ਲੰਬਾ ਚੌੜਾ ਇਹ ਇੱਕ ਉੱਥੇ ਜਿਹੜਾ ਰੌਲਾ ਪਿਆ ਆ। ਅਗਲੀ ਗੱਲਬਾਤ ਆ, ਯੂਕਰੇਨ ਤੇ ਰੂਸ ਬਲੈਕ ਸੀ ਦੇ ਵਿੱਚ ਜੰਗਬੰਦੀ ਸੰਬੰਧੀ ਸਹਿਮਤ ਹੋ ਗਿਆ ਤੇ ਕੈਲੀਫੋਰਨੀਆ ਦੇ ਪਿੰਡਾਂ ਦੇ ਸਕੂਲਾਂ ਦੀ ਫੰਡਿੰਗ ਬੰਦ ਕਰਨ ਦਾ ਮਾਮਲਾ ਸਾਹਮਣੇ ਆਇਆ। ਸਭ ਤੋਂ ਪਹਿਲੀ ਗੱਲਬਾਤ ਗ੍ਰੀਨ ਕਾਰਡ ਸੰਬੰਧੀ। ਗ੍ਰੀਨ ਕਾਰਡ ਜਿਹੜਾ ਪਰਮਾਨੈਂਟ ਰੈਜ਼ੀਡੈਂਸੀ ਦਾ ਸਬੂਤ ਮੰਨਿਆ ਜਾਂਦਾ ਅਮਰੀਕਾ ਦੇ ਵਿੱਚ, ਇਹਦੇ ਨਾਲ ਸੰਬੰਧਿਤ ਦੋ ਤਿੰਨ ਖਬਰਾਂ ਵੱਖ-ਵੱਖ ਤਰੀਕਿਆਂ ਨਾਲ ਚਰਚਾ 'ਚ ਨੇ। ਇੱਕ ਤਾਂ ਕੱਲ੍ਹ ਆਪਾਂ ਚਾਰ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਜਿਹਦੇ 'ਚ ਆਪਾਂ ਜ਼ਿਕਰ ਕੀਤਾ ਸੀ ਕਿ ਕਿੱਥੇ-ਕਿੱਥੇ ਗ੍ਰੀਨ ਕਾਰਡ ਹੋਲਡਰਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਏਅਰਪੋਰਟਾਂ ਦੇ ਉੱਤੇ ਰੋਕਿਆ ਜਾ ਰਿਹਾ ਜਾਂ ਉਹਨਾਂ ਦੇ ਉੱਤੇ ਵੀ ਸਵਾਲ ਉੱਠ ਰਹੇ ਆ। ਗ੍ਰੀਨ ਕਾਰਡ ਬੰਦਾ ਨੂੰ ਜੇਕਰ ਉਹ ਕੋਈ ਵੀ ਕ੍ਰਾਈਮ ਕਰਦਾ ਜਿਹਦੀ ਸਜ਼ਾ ਇੱਕ ਹੱਦ ਤੋਂ ਵੱਧ ਹੁੰਦੀ ਆ, ਜਿੱਦਾਂ ਕੈਨੇਡਾ ਦੇ ਵਿੱਚ PR ਆ, ਪਰਮਾਨੈਂਟ ਰੈਜ਼ੀਡੈਂਸੀ ਆ, ਇਹਨਾਂ ਲੋਕਾਂ ਨੂੰ ਵਾਪਸ ਭੇਜਿਆ ਜਾ ਸਕਦਾ ਹੁੰਦਾ ਜਿੱਥੋਂ ਆਏ ਆ, ਜੇ ਇਹ ਕੋਈ ਇੱਦਾਂ ਦਾ ਜੁਰਮ ਕਰਦੇ ਨੇ ਜਿਹਦੀ ਸਜ਼ਾ ਇੱਕ ਖਾਸ ਉਹਦੇ ਤੋਂ ਜ਼ਿਆਦਾ ਹੋਵੇ, ਵੀ 6 ਮਹੀਨੇ ਤੋਂ, ਜਾਂ ਉਹਨਾਂ ਦੇ ਕੁਝ ਨਿਯਮ ਹੁੰਦੇ ਆ ਵੱਖਰੇ ਵੱਖਰੇ। ਉਹ ਇਸ ਕਰਕੇ ਗ੍ਰੀਨ ਕਾਰਡ ਸੀਗਾ ਵੀ ਇਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਹੁਣ ਗ੍ਰੀਨ ਕਾਰਡ ਸੰਬੰਧੀ ਇਹਨਾਂ ਨੇ ਇੱਕ ਹੋਰ ਮਾਮਲਾ ਸਾਹਮਣੇ ਲਿਆਂਦਾ, ਜਿਹੜੀ ਉਹਦੀ ਪ੍ਰੋਸੈਸਿੰਗ ਪੌਜ਼ ਕਰਤੀ ਆ। ਰਾਸ਼ਟਰਪਤੀ ਟਰੰਪ ਨੇ ਹੁਕਮ ਦਿੱਤੇ ਆ ਕਿ ਗ੍ਰੀਨ ਕਾਰਡ ਦੀ ਪ੍ਰੋਸੈਸਿੰਗ ਨੂੰ ਰੋਕ ਦਿਓ, ਵੀ ਜਿਹੜੀਆਂ ਐਪਲੀਕੇਸ਼ਨ ਆਈਆਂ ਗ੍ਰੀਨ ਕਾਰਡ ਲੈਣ ਦੇ ਲਈ, ਬੰਦਾ ਐਲੀਜੀਬਲ ਹੋ ਗਿਆ, ਸਾਰਾ ਕੁਝ ਉਹਦਾ ਓਕੇ ਆ, ਹੁਣ ਉਹਦੀ ਪ੍ਰੋਸੈਸ ਦੇ ਵਿੱਚ ਫਾਈਲ ਪੈ ਗਈ ਆ, ਉਹਦੇ ਉਸ ਥਾਂ ਦੇ ਉੱਤੇ ਇਹਨਾਂ ਨੇ ਰੋਕ ਲਾਤੀ ਵੀ ਉਹ ਸਾਰੀਆਂ ਨੂੰ ਉੱਥੇ ਰੋਕ ਲਓ। ਪੱਕੀਆਂ ਨਹੀਂ ਰੋਕੀਆਂ, ਵੀ ਇਹ ਨਹੀਂ ਕਿਹਾ ਉਹਨਾਂ ਨੇ ਵੀ ਇਹਨਾਂ ਨੂੰ ਕੈਂਸਲ ਕਰ ਦਿਓ ਜਾਂ ਇਹਨਾਂ ਨੂੰ PR ਦੇਣੀ ਨਹੀਂ, ਗ੍ਰੀਨ ਕਾਰਡ ਦੇਣੇ ਨਹੀਂ। ਉਹਨਾਂ ਨੇ ਕਿਹਾ ਰੋਕ ਲਾਓ ਇਹਨੂੰ। ਉਹਦੇ ਵਿੱਚ ਰਿਫਿਊਜੀ ਤੇ ਜਿਹੜੇ ਅਸਾਈਲੀਜ਼ ਨੇ ਉਹ ਜ਼ਿਆਦਾਤਰ ਕੇਸ ਨੇ। ਅਸਰ ਕਿਹਦੇ ਤੇ ਪੈਣਾ ਇਸ ਪੌਜ਼ ਦੇ ਨਾਲ? ਇਹ ਰੋਕਣ ਦੇ ਨਾਲ, ਜਿਹੜੀ ਵਕਤੀ ਤੌਰ ਦੇ ਉੱਤੇ ਰੋਕ ਲਾਈ ਗਈ ਹੈ, ਜਿਹੜੇ ਲੋਕ ਪਹਿਲਾਂ ਹੀ ਅਪਰੂਵਡ ਹੋ ਚੁੱਕੇ ਆ ਪ੍ਰੋਟੈਕਸ਼ਨ ਦੇ ਲਈ ਅਮਰੀਕਾ ਦੇ ਵਿੱਚ, ਉਹਨਾਂ ਨੂੰ ਮੰਨ ਲਿਆ ਵੀ ਤੁਹਾਨੂੰ ਇੱਥੇ ਰੱਖਣਾ ਹੈ, ਪ੍ਰੋਟੈਕਸ਼ਨ ਦੇਣੀ ਆ, ਆਮ ਤੌਰ ਦੇ ਉੱਤੇ ਉਹ ਪ੍ਰੂਵ ਕਰਦੇ ਆ, ਉਹਨਾਂ ਨੇ ਇਹ ਸਿੱਧ ਕਰਨਾ ਹੁੰਦਾ ਕਿ ਜੇ ਸਾਨੂੰ ਵਾਪਸ ਜਿਹੜੇ ਅਸਾਈਲੀ ਜਾਂ ਰਿਫਿਊਜੀ ਨੇ, ਵੀ ਜੇ ਅਸੀਂ ਜਿਸ ਦੇਸ਼ ਤੋਂ ਆਏ ਆ ਉੱਥੇ ਵਾਪਸ ਭੇਜ ਦਿੱਤਾ ਤਾਂ ਸਾਨੂੰ ਇਹਦਾ ਕਹਿ ਲਓ ਨੁਕਸਾਨ ਹੋਊਗਾ, ਵੀ ਸਾਨੂੰ ਖਤਰਾ ਆ ਉੱਥੇ, ਇਸ ਕਰਕੇ ਅਸੀਂ ਅਮਰੀਕਾ ਦੇ ਵਿੱਚ ਸ਼ਰਨ ਲੈਣਾ ਚਾਹੁੰਦੇ ਆ, ਰਹਿਣਾ ਚਾਹੁੰਦੇ ਆ। ਸੋ ਰਿਲੀਜਨ, ਪੋਲਿਟਿਕਸ ਜਾਂ ਰੇਸ, ਕਿਸੇ ਵੀ ਕਾਰਨ ਕਰਕੇ ਉਹਨਾਂ ਦੇ ਨਾਲ ਧਰਮ ਕਰਕੇ ਧੱਕਾ ਹੋ ਰਿਹਾ, ਉਹ ਇੱਥੇ ਆ ਕੇ ਪੱਕੇ ਹੋ ਲੈਂਦੇ। ਉਹਨਾਂ ਦੀ ਐਪਲੀਕੇਸ਼ਨ ਰੋਕਤੀਆਂ ਇਹਨਾਂ ਨੇ। ਰੋਕ ਕੇ ਕਿਹਾ ਵੀ ਇਹਨੂੰ ਦੁਬਾਰਾ ਇਨਵੈਸਟੀਗੇਟ ਕਰੋ।
ਪ੍ਰੋਸੈਸ ਬਹੁਤ ਲੰਬਾ ਆ ਇਹ। ਇਹ ਬਹੁਤ ਪਹਿਲਾਂ ਹੀ ਇਹ ਪ੍ਰੋਸੈਸ ਬਹੁਤ ਲੰਬਾ ਹੁੰਦਾ। ਜਿਹੜੇ ਇਮੀਗ੍ਰੈਂਟਸ ਆ, ਉਹਨਾਂ ਦੇ ਕਈ ਸਾਲਾਂ ਦੇ ਸਿਕਿਉਰਿਟੀ ਚੈੱਕ ਹੁੰਦੇ ਆ, ਮਤਲਬ ਬਹੁਤ ਡੂੰਘਾ ਉਹਨਾਂ ਨੂੰ ਘੋਖਿਆ ਜਾਂਦਾ, ਫਿਰ ਉਹਨਾਂ ਦੀਆਂ ਇੰਟਰਵਿਊਜ਼ ਹੁੰਦੀਆਂ, ਉਹ ਇੱਕ ਬਹੁਤ ਲੰਬਾ ਪ੍ਰੋਸੈਸ ਆ। ਹੁਣ ਕੀ ਹੋਊਗਾ ਕਿ ਉਹਨਾਂ ਦੀਆਂ ਐਪਲੀਕੇਸ਼ਨ ਸਾਰੀਆਂ ਦੀਆਂ ਸਾਰੀਆਂ ਹੋਲਡ ਤੇ ਚਲੀਆਂ ਗਈਆਂ। ਜਿਹੜਾ ਕੰਮ ਪਹਿਲਾਂ ਹੀ ਕਈ ਸਾਲਾਂ ਦਾ ਆ, ਉਹਨੂੰ ਹੋਲਡ ਤੇ ਪਾਤਾ, ਇਹਦਾ ਮਤਲਬ ਹੋਰ ਕਈ ਸਾਲਾਂ ਦਾ ਕੰਮ ਲਟਕ ਗਿਆ। ਇਹਦੇ ਨਾਲ ਹੈ ਕਿ ਇੱਕ ਲੀਗਲ ਲਿੰਬੋ ਦੇ ਵਿੱਚ ਉਹ ਲਟਕ ਗਏ ਔਰ ਉਹਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕਰਨਾ ਕੀ ਆ। ਜਿਹੜੇ ਸਰਕਾਰ, ਇਹ ਹੁਣ ਸਰਕਾਰ ਦਾ ਕੰਮ ਆ, ਸਰਕਾਰ ਇਹ ਕੰਮ ਕਰ ਰਹੀ ਹੈ। ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਇਸ ਕਰਕੇ ਪੌਜ਼ ਕੀਤੀਆਂ ਕਿਉਂਕਿ ਦੋ ਕਾਰਜਕਾਰੀ ਆਦੇਸ਼ ਰਾਸ਼ਟਰਪਤੀ ਟਰੰਪ ਨੇ ਦਿੱਤੇ ਆ, ਜਿਹੜੇ ਸਿੱਧੇ ਇਹਦੇ ਤੇ ਫੋਕਸ ਕਰਦੇ ਕਿ ਵੈਟਿੰਗ ਜ਼ਿਆਦਾ ਕਰੋ, ਇਹਨਾਂ ਦੀ ਪੜਚੋਲ ਜ਼ਿਆਦਾ ਕਰੋ, ਨੈਸ਼ਨਲ ਸਿਕਿਉਰਿਟੀ ਚੈੱਕਸ ਆ ਵੀ ਉਸ ਹਿਸਾਬ ਨਾਲ ਇਹ ਸਾਰੇ ਕੁਝ ਨੂੰ ਦੇਖੋ, ਜ਼ਿਆਦਾ ਸਕਰੀਨਿੰਗ ਚਾਹੀਦੀ ਆ। ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ, ਉਹਨਾਂ ਨੇ ਇਹ ਕਿਹਾ ਕਿ ਇਹ ਚੈੱਕ ਇਸ ਕਰਕੇ ਕਰ ਰਹੇ ਆ ਕਿਉਂਕਿ ਫਰਾਡ, ਕੋਈ ਸੇਫਟੀ ਥ੍ਰੈਟ ਜਾਂ ਨੈਸ਼ਨਲ ਸਿਕਿਉਰਿਟੀ ਕੰਸਰਨ ਹੋਣਗੇ। ਇਹ ਤੋਂ ਪਹਿਲਾਂ ਕਿ ਕਿਸੇ ਬੰਦੇ ਨੂੰ ਅਸੀਂ ਗ੍ਰੀਨ ਕਾਰਡ ਦਈਏ, ਉਹਦਾ ਅਸੀਂ ਇਹ ਸਾਰਾ ਕੁਝ ਦੁਬਾਰਾ ਚੈੱਕ ਕਰਨਾ ਚਾਹੁੰਦੇ। ਹੋ ਸਕਦਾ ਕਿਸੇ ਨੂੰ ਖਤਰਾ ਹੀ ਨਹੀਂ ਉੱਥੇ, ਲੋਕਾਂ ਨੇ ਜਾਅਲੀ ਅਰਜ਼ੀਆਂ ਦੇ ਦੇ ਕੇ ਪੀਆਰ ਕਾਰਡ, ਇੱਥੇ ਗ੍ਰੀਨ ਕਾਰਡ ਲੈ ਲਏ। ਹੁਣ ਇਹ ਉਹ ਫਰਾਡ ਨੂੰ ਵੀ ਚੈੱਕ ਕਰਨਗੇ, ਕੋਈ ਸੇਫਟੀ ਥ੍ਰੈਟ ਵੀ ਹੋ ਸਕਦਾ, ਕੋਈ ਬੰਦਾ ਗਲਤ ਤਰੀਕੇ ਨਾਲ ਪਿੱਛੋਂ ਹੀ ਅੱਤਵਾਦੀ ਆ ਉਹ, ਜਾਂ ਗਲਤ ਤਰੀਕੇ ਦੇ ਉਹਦੇ ਨਿਸ਼ਾਨੇ ਆ, ਜਿਹਨੂੰ ਅਮਰੀਕਾ ਸਮਝਦਾ ਵੀ ਇਹ ਉਹਨਾਂ ਆਰਗੇਨਾਈਜੇਸ਼ਨ ਦੇ ਨਾਲ ਸੰਬੰਧਿਤ ਆ, ਉਹ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਲੈ ਕੇ ਖਤਰਾ ਪੈਦਾ ਕਰ ਸਕਦਾ। ਉਹ ਸਾਰੇ ਜੋ ਹੁਣ ਇੱਕ ਤੇ ਗੱਲ ਸਹੀ ਵੀ ਹੈ, ਇਹ ਫਰਾਡ ਜੇ ਕੋਈ ਹੋਊਗਾ ਤਾਂ ਉਹਨੂੰ ਫੜਨਗੇ, ਪਰ ਦੂਜਾ ਇਹ ਆ ਕਿ ਜਿਹੜੇ ਜੈਨੂਅਨ ਕੇਸ ਹੋਣਗੇ ਉਹ ਡਿਲੇ ਹੋਣਗੇ। ਇਹਦੇ ਵਿੱਚ ਨਾ ਜਿਹੜੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਆ, ਉਹਨਾਂ ਨੇ ਕੁਝ ਪ੍ਰੋਗਰਾਮ ਸ਼ੁਰੂ ਕੀਤੇ ਸੀ। ਬਾਈਡਨ ਪ੍ਰਸ਼ਾਸਨ ਵੇਲੇ ਜਿਹੜੇ ਪ੍ਰੋਗਰਾਮ ਸ਼ੁਰੂ ਕੀਤੇ ਗਏ ਸੀ, ਉਹਨਾਂ ਨੂੰ ਪੌਜ਼ ਕੀਤਾ ਗਿਆ। ਜਿੱਦਾਂ ਜਿਹੜੇ ਲੈਟਿਨ ਅਮਰੀਕਨ ਜਾਂ ਜਿਹੜੇ ਯੂਕਰੇਨੀਅਨ ਮਾਈਗ੍ਰੈਂਟਸ ਸੀਗੇ, ਉਹ ਅਮਰੀਕਾ ਦੇ ਵਿੱਚ ਬਾਈਡਨ ਐਡਮਿਨਿਸਟ੍ਰੇਸ਼ਨ ਵੇਲੇ ਜਿਹੜੀ ਹਿਊਮਨਟੇਰੀਅਨ ਪੈਰੋਲ ਪ੍ਰੋਗਰਾਮ ਦੇ ਤਹਿਤ ਇੱਥੇ ਆਏ ਸੀ, ਉਹਨਾਂ ਨੇ ਉਹ ਵੀ ਬੰਦ ਕਰਤਾ। ਹੁਣ ਦੂਜਾ ਸੈਲਫ ਡਿਪੋਰਟੇਸ਼ਨ ਦੀ ਡੈਡਲਾਈਨ ਦੇ ਦਿੱਤੀ ਆ। 5 ਲੱਖ ਮਾਈਗ੍ਰੈਂਟਸ ਨੇ ਜਿਹੜੇ ਕਿਊਬਾ ਤੋਂ ਨੇ, ਹੈਤੀ ਤੋਂ ਨੇ, ਨਿਕਾਰਾਗੁਆ ਤੋਂ ਨੇ ਤੇ ਵੈਨਜ਼ੂਏਲਾ ਤੋਂ ਨੇ। ਇਹਨਾਂ ਚਾਰਾਂ ਮੁਲਕਾਂ ਦੇ ਲੋਕਾਂ ਨੂੰ, 5 ਲੱਖ ਬੰਦੇ ਨੂੰ ਉਹਨਾਂ ਨੇ ਕਹਿਤਾ ਵੀ ਆਪਣੇ ਆਪ ਚੱਲ ਜਾਓ, ਨਹੀਂ ਤਾਂ ਅਸੀਂ ਫੜ ਕੇ ਡਿਪੋਰਟ ਕਰਾਂਗੇ। 30 ਦਿਨ ਦਾ ਸਮਾਂ ਦਿੱਤਾ ਉਹਨਾਂ ਨੂੰ ਕਿ ਤੁਸੀਂ ਜਾਂ ਤਾਂ ਵਾਪਸ ਚੱਲ ਜਾਓ ਆਪਣੇ ਆਪ, ਜਾਂ ਫਿਰ ਆਪਣੀ ਗ੍ਰਿਫਤਾਰੀ ਲਈ ਤੇ ਜਬਰੀ ਵਾਪਸ ਭੇਜਣ ਦੇ ਲਈ ਤਿਆਰ ਰਹੋ। ਸਖਤੀ ਇੰਨੀ ਕੀਤੀ ਗਈ ਆ ਹੁਣ ਇੱਥੇ ਪੀਆਰ ਦੇ, ਗ੍ਰੀਨ ਕਾਰਡ ਦੇ ਲਈ, ਜਿਹੜੀ ਸੋਸ਼ਲ ਮੀਡੀਆ ਚੈੱਕ ਹੋਰ ਡੂੰਘਾ ਕਰਤਾ। ਜਿਹੜੇ ਇਮੀਗ੍ਰੈਂਟਸ ਕੋਈ ਵੀ ਗ੍ਰੀਨ ਕਾਰਡ ਦੇ ਲਈ ਅਪਲਾਈ ਕਰ ਰਿਹਾ ਆ, ਅਸਾਈਲਮ ਦੇ ਅਪਲਾਈ ਕਰ ਰਿਹਾ ਆ, ਜਾਂ ਜਿਹੜੀ ਸਿਟੀਜ਼ਨਸ਼ਿਪ ਦੇ ਲਈ ਵੀ ਅਪਲਾਈ ਕਰ ਰਿਹਾ ਆ, ਉਹਨਾਂ ਨੂੰ ਆਪਣਾ ਸੋਸ਼ਲ ਮੀਡੀਆ ਦਾ ਅਕਾਊਂਟ ਸਰਕਾਰ ਦੀ ਸਕਰੀਨਿੰਗ ਲਈ ਸਬਮਿਟ ਕਰਾਉਣਾ ਪਊਗਾ। ਤੁਹਾਡੀ ਫੇਸਬੁੱਕ, ਟਵਿੱਟਰ, ਐਕਸ ਜਿਹੜਾ ਆ, ਇੰਸਟਾ ਜਾਂ ਜੋ ਵੀ ਤੁਹਾਡਾ ਸੋਸ਼ਲ ਮੀਡੀਆ ਹੈਗਾ, ਉਹਨਾਂ ਨੂੰ ਅਕਾਊਂਟ ਸਬਮਿਟ ਪਹਿਲਾਂ ਵੀ ਕਰਾਉਂਦੇ, ਪਰ ਉਹਦੀ ਹੁਣ ਡਿਟੇਲਡ ਚੈਕਿੰਗ ਹੋਊਗੀ। ਤੁਸੀਂ ਉਹਦੇ ਉੱਤੇ ਕਿਸ ਤਰ੍ਹਾਂ ਦੇ ਵਿਚਾਰ ਸਾਂਝੇ ਕਰਦੇ ਹੋ, ਤੁਸੀਂ ਅਮਰੀਕਾ ਦੇ ਖਿਲਾਫ ਹੀ ਲਿਖੀ ਜਾਂਦੇ ਹੋ, ਤੁਸੀਂ ਗਲਤ ਵਿਚਾਰ ਦੇ ਰਹੇ ਹੋ ਉੱਥੇ, ਤੁਸੀਂ ਕਿਸੇ ਗਲਤ ਲੋਕਾਂ ਨਾਲ ਸੰਬੰਧਿਤ ਹੋ, ਉਹ ਜਿਹੜੇ ਵੀ ਨਿਯਮ ਕਹਿੰਦੇ ਵੀ ਇਹ ਕੰਮ ਨਹੀਂ ਕਰਨਾ, ਤੁਸੀਂ ਉਹ ਕਰ ਰਹੇ ਹੋ, ਨਹੀਂ ਦੇਣਗੇ ਇਹ ਗ੍ਰੀਨ ਕਾਰਡ ਤੁਹਾਨੂੰ। ਸਰਵੇਲੈਂਸ ਜਿਹੜੀ ਆ ਬਹੁਤ ਜ਼ਿਆਦਾ ਸਰਕਾਰ ਨੇ ਵਧਾ ਦਿੱਤੀ ਆ, ਸਖਤੀ ਬਹੁਤ ਜ਼ਿਆਦਾ ਕਰ ਦਿੱਤੀ ਆ। ਆਲੋਚਕ ਇਹਨੂੰ ਕਹਿ ਰਹੇ ਆ ਵੀ ਇਹ ਗਲਤ ਆ ਕਿ ਲੀਗਲ ਇਮੀਗ੍ਰੈਂਟਸ ਜਾਂ ਜਿਹੜਾ ਹੈਗੇ ਆ ਕਿ ਇਹਦੇ ਨਾਲ ਡਿਲੇ ਹੋਣਗੇ, ਡਰ ਪੈਦਾ ਹੋਊਗਾ, ਜਾਂ ਜਿਹੜੇ ਵਲਨਰੇਬਲ ਲੋਕ ਨੇ, ਜਿਹੜੇ ਪਹਿਲਾਂ ਹੀ ਵਿਚਾਰੇ ਕਿਸੇ ਬਿਪਤਾ 'ਚ ਪਏ ਨੇ, ਉਹਨਾਂ ਦੇ ਨਾਲ ਅਨਫੇਅਰ ਟਰੀਟਮੈਂਟ ਹੋ ਰਹੀ ਹੈ, ਇਹ ਡਰ ਵੀ ਪਾਇਆ ਜਾ ਰਿਹਾ। ਦੂਜੀ ਗੱਲਬਾਤ ਸਿਗਨਲ ਐਪ ਬਾਰੇ। ਕੱਲ੍ਹ ਆਪਾਂ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀ ਕਿ US officials ਨੇ ਗਲਤੀ ਦੇ ਨਾਲ ਇਹਨਾਂ ਦਾ ਜਿਹੜਾ ਡਿਟੇਲਡ ਮਿਲਟਰੀ ਸਟ੍ਰਾਈਕ ਸੀ ਯਮਨ ਦੇ ਵਿੱਚ, ਉਹ ਸ਼ੇਅਰ ਕਰਤੀ ਗਰੁੱਪ ਚੈਟ ਦੇ ਵਿੱਚ, ਤੇ ਉਹ ਗਰੁੱਪ ਚੈਟ ਬਾਅਦ ਦੇ ਵਿੱਚ ਜਿਹੜੀ ਵਾਇਰਲ ਹੋ ਗਈ। ਅੱਜ ਦਾ ਅਟਲਾਂਟਿਕ ਦੇ ਐਡੀਟਰ ਜਿਹੜੇ ਨੇ, ਉਹਨਾਂ ਨੇ ਉਹਨੂੰ ਪ੍ਰਿੰਟ ਵੀ ਕਰ ਦਿੱਤਾ। ਜੈਫਰੀ ਗੋਲਡਬਰਗ ਉਹਨਾਂ ਦਾ ਨਾਂ ਆ, ਉਹਨਾਂ ਨੇ ਸਾਰੀ ਦੀ ਸਾਰੀ ਅੱਜ ਪਬਲਿਸ਼ ਕਰ ਦਿੱਤੀ ਆ। ਦਾ ਅਟਲਾਂਟਿਕ ਬਹੁਤ ਵੱਡਾ ਗਰੁੱਪ ਆ, ਨਿਊਜ਼ਪੇਪਰ ਆ, ਉਹਨੇ ਸਾਰੀ ਦੀ ਸਾਰੀ ਅੱਜ ਇਹ ਇੱਕ ਇੱਕ ਕਰਕੇ ਛਾਪ ਦਿੱਤੀ ਵੀ ਉਹਦੇ ਵਿੱਚ ਸੀ ਕੀ। ਹੁਣ ਗੱਲ ਬਹੁਤ ਵੱਡੀ ਸੀ, ਦੋ ਤਰ੍ਹਾਂ ਦੀਆਂ ਰਾਵਾਂ ਨੇ ਇਹਦੇ ਵਿੱਚ। ਇੱਕ ਲੋਕ ਕਹਿੰਦੇ ਵੀ ਇਹ ਤਾਂ ਬਹੁਤ ਵੱਡਾ ਟਪਲਾ ਆ, ਦੁਨੀਆ ਦਾ ਸਭ ਤੋਂ ਤਾਕਤਵਰ ਮੁਲਕ ਅਮਰੀਕਾ ਤੇ ਅਮਰੀਕਾ ਦੇ ਜਿਹੜੇ ਟੌਪ ਦੇ ਸਿਕਿਉਰਿਟੀ ਅਫੀਸ਼ੀਅਲਸ ਨੇ, ਜਿਹੜੇ ਆਪਣੇ ਮਾਈਕ ਵਾਲਟਸ ਵਰਗੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ, ਉਹ ਕਿਸੇ ਬੰਦੇ ਨੂੰ ਗਲਤੀ ਨਾਲ ਐਡ ਕਰ ਲੈਣ ਤੇ ਤੁਸੀਂ ਕਿਸੇ ਦੇਸ਼ ਦੇ ਵਿੱਚ ਹਮਲਾ ਕਰਨ ਦੀ ਸਕੀਮ ਨੂੰ ਜਿਹੜੀਆਂ ਸੋਸ਼ਲ ਮੀਡੀਆ ਦੀਆਂ ਐਪਾਂ ਦੇ ਉੱਤੇ ਡਿਸਕਸ ਕਰੋਗੇ ਇੱਕ ਦੂਜੇ ਦੇ ਨਾਲ ਅਮਰੀਕਾ ਦੇ ਵਿੱਚ, ਤੇ ਨਾਲੇ ਉਹਦੇ ਵਿੱਚ ਤੇ ਕੱਲ੍ਹ ਨੂੰ ਕੋਈ ਪੁੱਛ ਲੇ ਵੀ ਤੁਸੀਂ ਹਮਲਾ ਕਿੱਦਾਂ ਕੀਤਾ, ਉਹਦਾ ਰਿਕਾਰਡ ਦਿਓ। ਉਹ ਰਿਕਾਰਡ ਹੋਣਾ ਜ਼ਰੂਰੀ ਆ ਤੁਹਾਡੇ ਕੋਲ, ਕੱਲ੍ਹ ਨੂੰ ਕਿਸੇ ਵੀ ਇਨਫੋਰਮੇਸ਼ਨ ਤਹਿਤ, ਕਿਸੇ ਵੀ ਚੱਕਰ ਦੇ ਤਹਿਤ ਉਹ ਮੰਗਿਆ ਜਾ ਸਕਦਾ। ਤੇ ਹੁਣ ਜਿਹੜੀ ਇਹ ਸਿਗਨਲ ਐਪ ਆ, ਇਹਦੇ ਤੇ ਰਿਕਾਰਡ ਰਹਿੰਦਾ ਹੀ ਨਹੀਂ, ਉਹ ਡਿਲੀਟ ਹੋ ਜਾਂਦਾ ਸਾਰਾ ਕੁਝ ਆਪਣੇ ਆਪ ਹੀ। ਫਿਰ ਤੁਸੀਂ ਉਹਨਾਂ ਨੂੰ ਜਵਾਬਦੇਹ ਕਿੱਦਾਂ ਹੋਵੋਗੇ? ਦੂਜੀ ਗੱਲ ਇਹ ਆ ਵੀ ਇਹ ਬਹੁਤ ਵੱਡਾ ਮਸਲਾ ਹੈ, ਇਹਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ। ਕਿਸੇ ਦੇਸ਼ ਤੇ ਹਮਲਾ, ਉਹ ਤੁਹਾਡੀ ਗੁਪਤ ਜਾਣਕਾਰੀ ਲੀਕ ਹੋ ਜਾਵੇ, ਇਹ ਤੋਂ ਵੱਡੀ ਕੀ ਚਿੰਤਾ ਹੋ ਸਕਦੀ ਆ? ਜਦੋਂ ਕਿ ਰਾਸ਼ਟਰਪਤੀ ਟਰੰਪ ਨੇ ਉਹਨਾਂ ਨੂੰ ਡਾਊਨ ਪਲੇ ਕੀਤਾ, ਉਹ ਕਹਿੰਦੇ ਕੁਝ ਨਹੀਂ ਹੋਇਆ, ਮਾੜੀ ਜਿਹੀ ਐਵੇਂ ਗਲਿਚ ਸੀਗਾ, ਇੱਕ ਤਕਨੀਕੀ ਗਲਤੀ ਸੀ, ਕੁਝ ਨਹੀਂ ਹੈ, ਇਸ ਤੋਂ ਬਾਅਦ ਇਹਦੇ ਨਾਲ ਕੁਝ ਨਹੀਂ ਹੋਇਆ, ਵੀ ਕੋਈ ਬਹੁਤ ਵੱਡੀ ਚੀਜ਼ ਨਹੀਂ ਵਾਪਰੀ। ਹੁਣ ਦੋਵੇਂ ਆਪਣੇ ਆਪਣੇ ਥਾਂ ਦੇ ਉੱਤੇ ਜਿਹੜੀ ਇਹ ਰਾਏ ਦੇ ਰਹੇ ਨੇ। ਹਾਲਾਂਕਿ ਇਹਦੀ ਹੁਣ ਜਿਹੜੇ ਆ ਆਪਣੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਉਹਨਾਂ ਨੇ ਇਹ ਸਾਰੇ ਦਾ ਸਾਰਾ ਆਪਣੇ ਜ਼ਿੰਮੇਵਾਰੀ ਲੈ ਲਈ ਆ। ਉਹ ਕਹਿੰਦੇ ਵੀ ਮੈਂ ਇਹਦੇ ਲਈ ਜ਼ਿੰਮੇਵਾਰ ਹਾਂ। ਉਹਨਾਂ ਨੇ ਸਾਰਾ ਇਹਦੀ ਜਿਹੜੀ ਜ਼ਿੰਮੇਵਾਰੀ ਸੀ, ਇਹ ਜਿਹੜੀ ਗਲਤੀ ਹੋਈ ਆ ਜਾਂ ਜੋ ਕੁਝ ਹੋਇਆ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਮਾਈਕ ਵਾਲਟਸ, ਉਹਨਾਂ ਨੇ ਇਹ ਸਾਰੀ ਜ਼ਿੰਮੇਵਾਰੀ ਉੱਤੇ ਲੈ ਲਈ ਹੈ। ਕੱਲ੍ਹ ਵੀ ਇਹਦੇ ਤੇ ਆਪਾਂ ਵਿਸਤਾਰ 'ਚ ਗੱਲ ਕੀਤੀ ਸੀ, ਪਰ ਇਹਦੀ ਚਰਚਾ ਬਹੁਤ ਜ਼ਿਆਦਾ ਚੱਲ ਰਹੀ ਹੈ ਹਜੇ। ਡੈਮੋਕਰੇਟਸ ਲਾ ਮੇਕਰ ਜਿਹੜੇ ਆ, ਉਹ ਇਹ ਕਹਿ ਰਹੇ ਆ ਇਸ ਵੇਲੇ ਕਿ ਇਹ ਜਿਹੜਾ ਬਹੁਤ ਅਨਪ੍ਰੋਫੈਸ਼ਨਲ ਤਰੀਕਾ ਆ। ਇੱਥੇ ਤੇ ਛੋਟੀ ਜਿਹੀ ਕੰਪਨੀ ਦੀ ਜਾਣਕਾਰੀ ਦੂਜੇ ਪਾਸੇ ਲੀਕ ਹੋ ਜੇ ਤਾਂ ਕੁਛ ਦਾ ਕੁਛ ਹੋ ਜਾਂਦਾ, ਇਹ ਤੇ ਇੱਕ ਦੇਸ਼ ਦੀ ਜਿਹੜੀ ਅਤ ਸੰਵੇਦਨਸ਼ੀਲ ਜਾਣਕਾਰੀ ਹੈ।
ਸਿਗਨਲ ਐਪ ਦੇ ਯੂਜ਼ ਕਰਨ ਤੇ ਸਵਾਲ ਉੱਠ ਰਿਹਾ ਕਿ ਇਹ ਸਿਗਨਲ ਐਪ ਦੇ ਰਾਹੀਂ ਤੁਸੀਂ ਇਨਕ੍ਰਿਪਟਡ ਹੈਗੀ ਆ, ਪਰ ਇਹ ਮਿਲਟਰੀ ਦੇ ਆਪਰੇਸ਼ਨ ਡਿਸਕਸ ਕਰਨ ਲਈ ਯੂਜ਼ ਕਰੋਗੇ? ਸੋ ਹੁਣ ਇਹ ਕਾਫੀ ਇਹਦੇ ਉੱਤੇ ਜਿਹੜੀ ਗੱਲਬਾਤ ਚੱਲ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਫੈਸਲਾ ਹੋਊਗਾ। ਸੋ ਡਿਬੇਟ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹ ਕਰ ਰਹੇ ਆ ਕਿ ਉਹ ਕਿਸ ਤਰੀਕੇ ਦੇ ਨਾਲ ਇਹਨੂੰ ਟਾਰਗੇਟ ਕਰਨਗੇ। ਅਫੀਸ਼ੀਅਲੀ ਜਿਹੜੇ ਟੌਪ ਅਫੀਸ਼ੀਅਲਸ ਨੇ ਇਹਦੇ ਵਿੱਚ ਤੁਸੀਂ ਦੇਖ ਲਓ ਵੀ ਜਿਹੜੇ ਉਸ ਗਰੁੱਪ ਦੇ ਵਿੱਚ ਹੈਗੇ ਆ, ਜੇਡੀ ਵੈਂਸ ਤੋਂ ਲੈ ਕੇ ਤੇ ਕਿੱਥੇ ਤੱਕ ਇਹ ਸੀਗੇ, ਔਰ ਗਲਤੀ ਦੇ ਨਾਲ ਜਾਂ ਕਿਸੇ ਵੀ ਗਲਿਚ ਕਰਕੇ ਇਹ ਇਨਫੋਰਮੇਸ਼ਨ ਸ਼ੇਅਰ ਹੋਈ ਹੈ, ਮਾੜੀ ਗੱਲ ਆ, ਤੇ ਇਹਦੇ ਉੱਤੇ ਹਜੇ ਤੱਕ ਚਰਚਾ ਚੱਲ ਰਹੀ ਹੈ। ਪਹਿਲੀ ਖਬਰ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਗ੍ਰੀਨ ਕਾਰਡ ਤੇ ਸਖਤੀ। ਹੁਣ ਰਾਸ਼ਟਰਪਤੀ ਟਰੰਪ ਨੇ ਇੱਕ ਨਵਾਂ ਹੁਕਮ ਜਾਰੀ ਕੀਤਾ, ਉਹਦੇ ਤਹਿਤ ਉਹ ਇਹ ਕਹਿੰਦੇ ਵੀ ਜਿਹਨੇ ਵੋਟ ਪਾਉਣੀ ਹੈ ਉਹਦੇ ਕੋਲੇ ਪ੍ਰੂਫ ਹੋਵੇ ਕਿ ਮੈਂ ਸਿਟੀਜ਼ਨ ਅਮਰੀਕਾ ਦਾ, ਇੱਦਾਂ ਨਹੀਂ ਮੰਨਣਾ, ਕਿਸੇ ਵੀ ਸਧਾਰਨ ਗੱਲਬਾਤ ਦੇ ਨਾਲ ਮੰਨਿਆ ਨਹੀਂ ਜਾਊਗਾ। ਅਮਰੀਕਾ ਦੇ ਵਿੱਚ 10-12 ਮਿਲੀਅਨ ਤੋਂ ਵੀ ਜ਼ਿਆਦਾ ਲੋਕ, ਜਿਹਦੀ ਗਿਣਤੀ ਕੋਈ ਨਹੀਂ ਆ, ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਜਿਨ੍ਹਾਂ ਕੋਲ ਸਿਟੀਜ਼ਨਸ਼ਿਪ ਤੱਕ ਹੀ ਗ੍ਰੀਨ ਕਾਰਡ ਵੀ ਹੈ ਨਹੀਂ। ਜੇ ਤੁਹਾਡੇ ਕੋਲ ਸਿਟੀਜ਼ਨਸ਼ਿਪ ਦਾ ਪ੍ਰੂਫ ਹੈਗਾ ਆ ਫਿਰ ਤੁਸੀਂ ਵੋਟ ਪਾ ਸਕਦੇ, ਨਹੀਂ ਤੇ ਨਹੀਂ ਪਾ ਸਕਦੇ। ਇਹ ਸਹੀ ਹੈ। ਰਾਸ਼ਟਰਪਤੀ ਟਰੰਪ ਪਹਿਲਾਂ ਤੋਂ ਕਹਿੰਦੇ ਆਏ ਵੀ ਵੋਟਾਂ ਦੇ ਵਿੱਚ ਘਪਲੇ ਹੁੰਦੇ ਆ, ਹੋਰ ਵੀ ਉਹਨਾਂ ਨੇ ਕਈ ਇੱਦਾਂ ਦੀਆਂ ਜਿਹੜੀਆਂ ਉਹ ਗੱਲਾਂ ਕਹੀਆਂ ਆ, ਪਰ ਅਫੀਸ਼ੀਅਲ ਡਾਕੂਮੈਂਟ ਤੁਹਾਨੂੰ ਦਿਖਾਉਣਾ ਪਊਗਾ ਉੱਥੇ ਜਿਹੜਾ ਬੰਦਾ ਵੋਟ ਪਾਉਣ ਦੇ ਲਈ ਬੈਠਾ ਵੀ ਮੈਂ ਇੱਥੇ ਦਾ ਸਿਟੀਜ਼ਨ ਆ, ਨਾਗਰਿਕ ਆ, ਤੇ ਫਿਰ ਤੁਸੀਂ ਰਜਿਸਟਰ ਕਰ ਸਕਦੇ ਆ ਆਪਣੀ ਵੋਟ ਦੇ ਲਈ ਫੈਡਰਲ ਇਲੈਕਸ਼ਨ ਦੇ ਵਿੱਚ। ਇਹ ਉਹਨਾਂ ਨੇ ਕਲੀਅਰਲੀ ਕਹਿ ਦਿੱਤਾ। ਹੁਣ ਹੋਣਾ ਤੇ ਠੀਕ ਇਦਾਂ ਹੀ ਚਾਹੀਦਾ ਵੀ ਜਿਹੜਾ ਸਿਟੀਜ਼ਨ ਆ ਉਹੀ ਪਾਵੇ, ਪਰ ਕਾਨੂੰਨਨ ਤੌਰ ਤੇ ਇਦਾਂ ਕੀਤਾ ਨਹੀਂ ਜਾ ਸਕਦਾ। ਇਹ ਗੈਰ ਕਾਨੂੰਨੀ ਚੀਜ਼ ਆ, ਜਿਹੜੇ ਮਾਹਰ ਦੱਸ ਰਹੇ ਆ ਇਸ ਚੀਜ਼ ਨੂੰ ਕਿ ਪ੍ਰੈਜ਼ੀਡੈਂਟ ਦੇ ਕੋਲ, ਰਾਸ਼ਟਰਪਤੀ ਦੇ ਕੋਲ ਇਹ ਪਾਵਰ ਨਹੀਂ ਹੈ ਕਿ ਉਹ ਇਸ ਕਿਸਮ ਦਾ ਨਿਯਮ ਬਣਾ ਸਕੇ। ਕਾਂਗਰਸ ਦੇ ਕੋਲ ਨਿਯਮ ਇਹ ਹੈਗਾ, ਮਤਲਬ ਅਧਿਕਾਰ ਆ, ਕਾਂਗਰਸ ਇੱਦਾਂ ਕਰ ਸਕਦੀ ਹੈ। ਇਹਦੇ ਨਾਲ ਹੋਊਗਾ ਕਿ ਜਿਹੜੇ ਪਿੰਡਾਂ ਦੇ ਵਿੱਚ ਅਮਰੀਕਾ ਦੇ ਵਿੱਚ ਲੋਕ ਰਹਿੰਦੇ ਨਾ, ਖਾਸ ਕਰਕੇ ਜਿਹੜੇ ਗਰੀਬ ਲੋਕ ਨੇ ਪਿੰਡਾਂ ਦੇ ਵਿੱਚ, ਉਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਹੁੰਦਾ, ਪਾਸਪੋਰਟ ਉਹ ਕਦੇ ਜਾਂਦੇ ਹੀ ਨਹੀਂ ਕਿਤੇ ਬਾਹਰ, ਨਾ ਕੋਈ ਸਪੈਸ਼ਲ ਆਈਡੀ ਬਣਾਉਂਦੇ ਆ, ਬਸ ਇੱਦਾਂ ਹੀ ਕੰਮ ਚੱਲੀ ਜਾਂਦਾ ਉਹਨਾਂ ਦਾ। ਇਸ ਰੂਲ ਦੇ ਨਾਲ ਉਹ ਕਈ ਮਿਲੀਅਨ ਲੋਕ ਨੇ ਜਿਹੜੇ ਵੋਟ ਪਾਉਣ ਤੋਂ ਵਾਂਝੇ ਰਹਿ ਜਾਣਗੇ। ਹੁਣ ਬਰਥ ਸਰਟੀਫਿਕੇਟ ਸਾਰਿਆਂ ਕੋਲ ਹੁੰਦਾ, ਪਰ ਬਰਥ ਸਰਟੀਫਿਕੇਟ ਅਲਾਉਡ ਨਹੀਂ ਹੈ। ਇਸ ਹੁਕਮ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਬਰਥ ਸਰਟੀਫਿਕੇਟ ਇੱਕ ਸਬੂਤ ਵਜੋਂ ਨਹੀਂ ਮੰਨਿਆ ਜਾ ਸਕਦਾ, ਜਦੋਂ ਕਿ ਜਿਹੜੇ ਦੂਜੇ ਪ੍ਰਪੋਜ਼ਲਸ ਨੇ ਕਾਂਗਰਸ ਦੇ ਵਿੱਚ ਉਹ ਇਹਨੂੰ ਮੰਨਦੇ ਆ। ਹੁਣ ਜਿਹੜਾ ਇਹਦੇ ਨਾਲ ਹੈ ਕਿ ਟਰੰਪ ਨੇ ਇਹ ਕਿਹਾ ਆ ਕਿ ਜੇ ਹੁਣ ਇਹ ਸਟੇਟਾਂ ਦੇ ਆਪਣੇ ਅਧਿਕਾਰ ਨੇ, ਸਟੇਟ ਆਪਣੇ ਫੈਸਲੇ ਲੈਂਦੀ, ਵੋਟਾਂ ਦਾ ਸਿਸਟਮ ਅਮਰੀਕਾ ਦੇ ਵਿੱਚ ਸਟੇਟਾਂ ਦੇ ਅੰਡਰ ਬਹੁਤ ਆ, ਹਾਲਾਂਕਿ ਸਾਰਾ ਕੁਛ ਹੀ ਸਟੇਟਾਂ ਦੇ ਅੰਡਰ ਆ। ਇੱਕ ਸਟੇਟ ਦੇ ਵਿੱਚ ਜੋ ਕੁਛ ਹੈਗਾ ਦੂਜੀ ਸਟੇਟ ਦੇ ਵਿੱਚ ਹੋਰ ਤਰ੍ਹਾਂ ਆ। ਮੰਨ ਲਓ 4 ਨਵੰਬਰ ਵੋਟ ਪਾਉਣ ਦੀ ਆਖਰੀ ਤਰੀਕ ਸੀਗੀ ਜਾਂ ਮੰਨ ਲਓ ਹੁੰਦੀ ਆ, ਕੁਛ ਸਟੇਟਾਂ ਤੇ ਇਹ ਕਹਿੰਦੀਆਂ ਵੀ ਜਿਹੜੀ ਵੋਟ ਸਾਡੇ ਮੇਲ ਇਨ ਬੈਲਟ, ਕਿਉਂਕਿ ਬਹੁਤ ਲੰਬਾ ਚੌੜਾ ਬੈਲਟ ਹੁੰਦਾ, ਬੈਲਟ ਵੀ ਹਰ ਇੱਕ ਸਟੇਟ ਦਾ ਵੱਖਰਾ ਹੁੰਦਾ, ਕਿਤੇ ਛੋਟਾ ਹੁੰਦਾ ਕਿਤੇ ਵੱਡਾ ਹੁੰਦਾ, ਕਿਉਂਕਿ ਜਿਹੜੀਆਂ ਵੋਟਾਂ ਰਾਸ਼ਟਰਪਤੀ ਦੀਆਂ ਪੈਂਦੀਆਂ ਉਹ ਇਕੱਲੇ ਰਾਸ਼ਟਰਪਤੀ ਦੀ ਵੋਟ ਨਹੀਂ ਪੈਂਦੀ, ਜਾਂ ਮੈਂਬਰ ਪਾਰਲੀਮੈਂਟ ਜਿੱਦਾਂ ਬਾਕੀ ਮੁਲਕਾਂ 'ਚ ਚੁਣਦੇ ਇੱਦਾਂ ਨਹੀਂ, ਉੱਥੇ ਨਾਲ ਉਹਨਾਂ ਨੇ ਹਾਊਸ ਆਫ ਰਿਪਰੈਜ਼ੈਂਟੇਟਿਵ ਚੁਣਨਾ ਹੁੰਦਾ, ਨਾਲ ਉਹਨਾਂ ਨੇ ਸੈਨੇਟ ਵਾਲੇ ਚੁਣਨੇ ਹੁੰਦੇ ਆ, ਜਿਹੜੇ 1/3 ਸੈਨੇਟ ਦੀ ਵੋਟ ਹੁੰਦੀ ਆ, ਨਾਲ ਉਹਨਾਂ ਨੇ ਜਿਹੜੇ ਆਪਣੇ ਲੋਕਲ ਸਟੇਟ ਦੇ ਚੁਣਨੇ ਹੁੰਦੇ, ਕਿਤੇ ਗਵਰਨਰ ਦੀ ਚੋਣ ਆ, ਕਿਤੇ ਹਸਪੀਟਲ ਦੀ ਚੋਣ ਆ, ਕਿਤੇ ਸਕੂਲ ਦੀ ਚੋਣ ਆ, ਉਹ ਸਾਰਾ ਕੁਝ ਇਹਦੇ ਵਿੱਚ ਹੀ ਹੁੰਦਾ। ਮਤਲਬ ਮਾੜੀ ਕਿਤਾਬ ਵਾਂਗੂ ਤੇ ਕਈ ਵਾਰੀ ਬੈਲਟ ਹੁੰਦਾ। ਉਹ ਹੁਣ ਘਰਾਂ 'ਚ ਆ ਜਾਂਦੇ ਤੇ ਤੁਸੀਂ ਉਹਨੂੰ ਭਰ ਕੇ ਤੇ ਫਿਰ ਭੇਜਦੇ ਆ। ਕੁਛ ਸਟੇਟਾਂ ਇਹ ਕਹਿੰਦੀਆਂ ਵੀ ਜਿੱਦਣ ਆਖਰੀ ਤਰੀਕ ਸੀਗੀ, ਜਿਹੜਾ ਬੈਲਟ ਸਾਡੇ ਕੋਲੇ ਉਦਣ ਤੱਕ ਡਾਕ ਦੇ ਵਿੱਚ ਪਹੁੰਚ ਗਿਆ ਉਹ ਅਸੀਂ ਗਿਣ ਲੈਣਾ, ਬਾਕੀ ਨਹੀਂ ਗਿਣਨੇ ਜਿਹੜੇ ਲੇਟ ਹੋਣੇ, ਵੀ ਪਹਿਲਾਂ ਭੇਜ ਦਿਓ। ਕੁਛ ਜਿਹੜੇ ਸਟੇਟਾਂ ਕਹਿੰਦੀਆਂ ਵੀ ਜੇ ਨੇ ਉਦਣ ਤੱਕ ਪੋਸਟ ਕਰਤਾ, ਵੀ ਜੇ 4 ਨਵੰਬਰ ਆ, 4 ਨਵੰਬਰ ਨੂੰ ਜਿਹੜਾ ਪੋਸਟ ਹੋ ਗਿਆ ਮਿਲੇ ਭਾਵੇਂ ਸਾਨੂੰ 24 ਨਵੰਬਰ ਨੂੰ, ਅਸੀਂ 24 ਨਵੰਬਰ ਨੂੰ ਜਾ ਕੇ ਵੋਟਾਂ ਗਿਣ ਲਾਂਗੇ। ਕੁਛ ਸਟੇਟਾਂ ਜਿਹੜੀਆਂ ਹੋਰ ਤਰੀਕੇ ਦੇ ਨਿਯਮ ਆ, ਰਾਸ਼ਟਰਪਤੀ ਟਰੰਪ ਨੇ ਜਿਹੜੇ ਹੁਕਮ ਜਾਰੀ ਕੀਤੇ ਉਹ ਕਹਿੰਦੇ ਵੀ ਜਿਹੜਾ ਉਦਣ ਤੱਕ ਆ ਗਿਆ ਉਹੀ ਗਿਣਿਆ ਜਾਊਗਾ, ਬਾਕੀ ਨਹੀਂ ਅਸੀਂ ਗਿਣਨਾ। ਮੇਲ ਇਨ ਬੈਲਟ ਜਿਹੜਾ ਆ ਜੇ। ਅੱਛਾ, ਦੂਜੀ ਗੱਲ ਉਹਨਾਂ ਨੇ ਨਾਲ ਕਹੀ ਹੈ, ਜਿਹੜੀ ਸਟੇਟ ਨੇ ਸਾਡੀ ਗੱਲ ਨਾ ਮੰਨੀ ਉਹਦੀ ਫੰਡਿੰਗ, ਫੈਡਰਲ ਫੰਡਿੰਗ ਬੰਦ ਕਰ ਦਾਂਗੇ, ਉਹਨੂੰ ਜਿਹੜੀ ਕੇਂਦਰ ਮਦਦ ਦਿੰਦਾ, ਪੈਸਾ ਧੇਲਾ ਦਿੰਦਾ, ਉਹ ਅਸੀਂ ਨਹੀਂ ਦੇਵਾਂਗੇ। ਹੁਣ ਮੇਲ ਇਨ ਬੈਲਟ ਦੀਆਂ ਲਿਮਿਟੇਸ਼ਨਸ ਨੇ। ਆਰਡਰ ਇਹ ਵੀ ਕਹਿ ਰਿਹਾ ਆ ਕਿ ਜਿਹੜੀਆਂ ਸਟੇਟਸ ਨੇ ਉਹ ਕੋਈ ਵੀ ਜਿਹੜਾ ਮੇਲ ਇਨ ਬੈਲਟ ਆ ਕਾਊਂਟ ਨਹੀਂ ਕਰ ਸਕਦੀਆਂ ਜਿਹੜੇ ਇਲੈਕਸ਼ਨ ਡੇ ਤੋਂ ਬਾਅਦ ਪਹੁੰਚਦਾ ਆ। ਸੋ ਇਹ ਵੀ ਹੁਣ ਬੜੀਆਂ ਜਿਹੜੀਆਂ ਇਹਦੇ ਨਾਲ ਫਰਕ ਪਊਗਾ ਸਾਰੇ ਕੁਝ ਨੂੰ, ਕਿਉਂਕਿ ਰਾਸ਼ਟਰਪਤੀ ਟਰੰਪ ਦੀ ਇਹ ਧਾਰਨਾ ਆ ਕਿ ਵੋਟਾਂ 'ਚ ਗੜਬੜ ਹੁੰਦੀ ਆ, ਵੀ ਇਹ ਇਕੱਠੀਆਂ ਵੋਟਾਂ ਗਲਤ ਤਰੀਕੇ ਨਾਲ ਪੈ ਜਾਂਦੀਆਂ। ਔਰ ਜਿਹੜੀ VOTING ਮਸ਼ੀਨਾਂ ਆ ਉਹਨਾਂ ਦੇ ਵਿੱਚ ਵੀ ਰੌਲਾ ਪੈ ਰਿਹਾ ਕਿ ਜਿਹੜੇ ਬੈਲਟਸ ਨੇ ਉਹ ਬਾਰਕੋਡ ਨਾਲ ਜਾਂ QR code, ਹਾਲਾਂਕਿ ਮਸ਼ੀਨ ਨਾਲ ਵੋਟਾਂ ਨਹੀਂ ਪੈਂਦੀਆਂ, ਬਟਨ ਦੱਬ ਕੇ ਅਮਰੀਕਾ 'ਚ ਉਹ ਨਹੀਂ ਪੈਂਦੀਆਂ, ਪਰ ਗਿਣਨ ਵੇਲੇ ਉਹਨਾਂ ਦੀ ਵਰਤੋਂ ਕਰਦੇ ਆ ਵੀ ਕੋਈ ਵੀ ਬਾਰਕੋਡ, QR code ਜਿਹੜਾ ਹੈਗਾ ਆ ਉਹ ਸਾਰਾ ਮਸ਼ੀਨਾਂ ਨੂੰ ਚੇਂਜ ਕਰੋ ਤੇ ਇਹਦੇ ਨਾਲ ਹੋਊਗਾ ਕਿ ਜ਼ਿਆਦਾ ਪੈਸਾ ਲੱਗੂਗਾ। ਜਿਹੜੀ ਫੈਡਰਲ ਰਿਵਿਊ ਆ ਵੋਟਰ ਲਿਸਟ ਦਾ ਉਹ ਹੋਊਗਾ। ਇਹ ਵੀ ਹੁਕਮ ਦਿੱਤਾ ਗਿਆ ਕਿ ਏਜੰਸੀਆਂ ਨੇ ਜਿਹੜੀਆਂ ਹੋਮਲੈਂਡ ਸਿਕਿਉਰਿਟੀ ਹੈਗੀ ਆ ਉਹ ਪਰਮਿਸ਼ਨ ਦਵੇ ਕਿ ਸਟੇਟ ਵੋਟਰ ਲਿਸਟ ਨੂੰ ਦੇਖਿਆ ਜਾਵੇ। ਸਟੇਟ ਜਿਹੜੀਆਂ ਨੇ ਉਹਨਾਂ ਨੇ ਇਸ ਗੱਲ ਨੂੰ ਰੈਜ਼ਿਸਟ ਕੀਤਾ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਇਹਦੇ ਨਾਲ ਸਹਿਮਤ ਨਹੀਂ ਆ। ਸੋ ਜਿਹੜਾ ਨਾਨ ਸਿਟੀਜ਼ਨ VOTING ਆ, ਲੋਕ ਇਹ ਕਹਿੰਦੇ ਵੀ ਹੋ ਸਕਦਾ ਕਦੇ ਹੋ ਜੀ ਹੋਵੇ, ਪਰ ਰੇਅਰ, ਇਦਾਂ ਨਹੀਂ ਹੁੰਦਾ ਵੀ ਕੋਈ ਰਿਸਰਚਸ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਇਹ ਦੱਸਦੀਆਂ ਆ ਕਿ ਜਿਹੜਾ ਬੰਦਾ ਸਿਟੀਜ਼ਨ ਹੈ ਨਹੀਂ ਉਹਨੇ ਕਦੇ ਵੋਟ ਨਹੀਂ ਪਾਈ। ਪਰ ਰਾਸ਼ਟਰਪਤੀ ਟਰੰਪ ਦਾ ਦਾਅਵਾ ਇਹ ਆ ਕਿ ਪ੍ਰੋਬਲਮ ਬਹੁਤ ਵੱਡੀ ਹੈ, ਸਬੂਤ ਇਹਦਾ ਕੋਈ ਨਹੀਂ। ਸੋ ਲੀਗਲ ਬੈਟਲ ਹੁਣ ਕੁਦਰਤੀ ਹੋਊਗੀ। ਰਾਸ਼ਟਰਪਤੀ ਨੇ ਹੁਕਮ ਦੇ ਦਿੱਤੇ ਆ, ਪਾਵਰ ਉਹਨਾਂ ਕੋਲੇ ਹੈ ਨਹੀਂਗੀ। ਜੋ ਕੁਝ ਟਰੰਪ ਦੇ ਪਹਿਲਾਂ 15-20 ਜਿਹੜੇ ਇਹਨਾਂ ਨੇ ਕਾਰਜਕਾਰੀ ਆਦੇਸ਼ ਦਿੱਤੇ, ਜਿੱਦਾਂ ਕੋਰਟ ਨੇ ਉਹਨਾਂ ਨੂੰ ਚੈਲੰਜ ਕਰ ਦਿੱਤਾ ਆ, ਇਹਨਾਂ ਨੂੰ ਵੀ ਕਰਨਗੇ ਤੇ ਇਹ ਗੱਲਬਾਤ ਜਿਹੜੀ ਲੰਬੀ ਚੱਲੂਗੀ ਜਦੋਂ ਨੂੰ ਜਾ ਕੇ 26 ਦੇ ਵਿੱਚ ਫਿਰ ਮਿਡ ਟਰਮ ਇਲੈਕਸ਼ਨ ਆ ਜਾਂਦੀ ਆ। ਮਿਡ ਟਰਮ 'ਚ ਹਾਊਸ ਸਾਰੇ ਦਾ ਸਾਰਾ ਬਦਲ ਜਾਂਦਾ, 1/3 ਜਿਹੜਾ ਉੱਤੇ ਸੈਨੇਟ ਬਦਲ ਜਾਂਦਾ ਆ ਤੇ ਜਿਨ੍ਹਾਂ ਨੇ 6 ਸਾਲ ਬਾਅਦ ਵੋਟ ਪੈਣੀ ਹੁੰਦੀ ਆ ਤੇ ਰਾਸ਼ਟਰਪਤੀ ਫਿਰ ਕਈ ਵਾਰੀ ਨਾਂ ਦਾ ਹੀ ਰਹਿ ਜਾਂਦਾ, ਤਾਕਤ ਉਹਨਾਂ ਦੇ ਕੋਲੇ ਨਹੀਂ ਰਹਿੰਦੀ। ਪਰ ਇਹਨਾਂ ਦੀ ਕੋਸ਼ਿਸ਼ ਇਹ ਹੈ ਵੀ ਉਹ ਤੋਂ ਪਹਿਲਾਂ ਪਹਿਲਾਂ ਕੁਛ ਨਾ ਕੁਛ ਕਰ ਦਿੱਤਾ ਜਾਵੇ। ਅਗਲੀ ਗੱਲਬਾਤ ਯੂਕਰੇਨ ਤੇ ਰਸ਼ੀਆ ਦੀ ਲੜਾਈ ਬਾਰੇ ਆ। ਬਲੈਕ ਸੀ ਸੀਜ਼ ਫਾਇਰ ਦੇ ਲਈ ਇਹ ਸਹਿਮਤ ਹੋਏ ਆ। ਇੱਕ ਬਲੈਕ ਸੀ ਸੀਜ਼ ਫਾਇਰ ਡੀਲ ਸੋਮਵਾਰ ਨੂੰ ਰੂਸ ਤੇ ਇਹਨਾਂ ਦੇ ਅਮਰੀਕਾ ਦੇ ਅਧਿਕਾਰੀ ਉੱਥੇ ਰਿਆਦ ਦੇ ਵਿੱਚ, ਸਾਊਦੀ ਅਰਬ ਦੇ ਵਿੱਚ 12 ਘੰਟੇ ਬੈਠ ਕੇ ਮੀਟਿੰਗ ਕਰਦੇ ਰਹੇ ਆ। ਨਤੀਜਾ ਉਹਦਾ ਇਹ ਨਿਕਲਿਆ, ਇਹ ਕਹਿੰਦੇ ਵੀ ਜਿਹੜਾ ਬਲੈਕ ਸੀ ਆ ਉਹਦੇ ਵਿੱਚ ਅਸੀਂ ਸੀਜ਼ ਫਾਇਰ ਕਰ ਲੈਂਦੇ ਆ, ਉੱਥੇ ਅਸੀਂ ਸਹਿਮਤ ਹੋ ਜਾਂਦੇ ਆ। ਜਿਹੜੇ ਮਿਲਟਰੀ ਆਪਰੇਸ਼ਨਸ ਨੇ ਬਲੈਕ ਸੀ ਦੇ ਵਿੱਚ, ਵੀ ਨਾ ਅਸੀਂ ਕਿਸੇ ਕਮਰਸ਼ੀਅਲ ਸ਼ਿਪ ਨੂੰ ਕਿਸੇ ਹਮਲੇ ਲਈ ਯੂਜ਼ ਕਰਾਂਗੇ, ਵੀ ਉੱਥੇ ਜਿਹੜਾ ਵਪਾਰ ਆ ਉਹ ਠੀਕ ਠਾਕ ਤਰੀਕੇ ਨਾਲ ਚੱਲਦਾ ਰਹੇ। ਅਮਰੀਕਾ ਵੀ ਸਹਿਮਤ ਹੋ ਗਿਆ ਕਿ ਅਸੀਂ ਰੂਸ ਦੀ ਵਪਾਰ ਦੇ ਵਿੱਚ ਮਦਦ ਕਰਾਂਗੇ, ਕਿ ਅਮਰੀਕਾ ਨੇ ਕਿਹਾ ਕਿ ਤੁਸੀਂ ਜੇ ਕੋਈ ਇਹ ਲੜਾਈ ਬੰਦ ਕਰ ਲੈਂਦੇ ਆ ਤੇ ਅਸੀਂ ਜਿਹੜਾ ਫੂਡ ਐਕਸਪੋਰਟ ਜਾਂ ਫਰਟੀਲਾਈਜ਼ਰ ਹੈਗੇ ਆ, ਉਹ ਜਿਹੜੀਆਂ ਤੁਹਾਡੇ ਤੇ ਪਾਬੰਦੀਆਂ ਲਾਈਆਂ ਉਹਨਾਂ ਨੂੰ ਅਸੀਂ ਚੱਕ ਦਿਆਂਗੇ, ਤੇ ਉਹਦੇ ਨਾਲ ਹੋਊਗਾ ਵੀ ਕਿ ਜਿਹੜੀ ਸ਼ਿਪਿੰਗ ਕਾਸਟ ਆ ਉਹ ਘੱਟ ਜਾਊਗੀ ਤੇ ਪੋਰਟ ਦੀ ਐਕਸੈਸ ਵੱਧ ਜਾਊਗੀ। ਸੋ ਹੁਣ ਹੋਰ ਸੈਂਕਸ਼ਨ ਵੀ ਇਹਦੇ ਤੋਂ ਘਟ ਸਕਦੀਆਂ। ਰਸ਼ੀਆ ਇਹ ਕਹਿ ਰਿਹਾ ਕਿ ਸੀਜ਼ ਫਾਇਰ ਦੇ ਨਾਲ ਉਹ ਮਤਲਬ ਉਹਨਾਂ ਨੇ ਤਾਂ ਇੱਥੇ ਤੱਕ ਕਹਿ ਦਿੱਤਾ ਕਿ ਉਹ ਉਦੋਂ ਹੀ ਸ਼ੁਰੂ ਕਰਨਗੇ ਜਦੋਂ ਸਾਡੇ ਤੋਂ ਪਾਬੰਦੀਆਂ ਚੱਕੋਗੇ ਤੁਸੀਂ, ਸਪੈਸ਼ਲੀ ਜਿਹੜਾ ਐਗਰੀਕਲਚਰ ਬੈਂਕ ਤੇ ਦੂਜੀ ਐਕਸੈਸ ਹੈਗੀ ਆ ਇਹਨਾਂ ਦੀ ਸਵਿਫਟ ਪੇਮੈਂਟ ਸਿਸਟਮ ਨੂੰ, ਉਹ ਸਾਰੇ ਨੂੰ ਠੀਕ ਠਾਕ ਕਰੋਗੇ। ਦੂਜਾ ਇਹਨਾਂ ਨੇ ਹੁਣ ਇਹ ਸਹਿਮਤੀ ਕੀਤੀ ਹੈ ਵੀ ਜਿਹੜਾ ਐਨਰਜੀ ਇਨਫਰਾਸਟ੍ਰਕਚਰ ਆ, ਰਸ਼ੀਆ ਜਾਂ ਯੂਕਰੇਨ ਇਹਦੇ ਤੇ ਸਹਿਮਤ ਹੋ ਗਿਆ ਕਿ ਉਹ ਇਹਨਾਂ ਨੂੰ ਅਟੈਕ ਨਹੀਂ ਕਰਨਗੇ, ਐਨਰਜੀ ਫੈਸਿਲਿਟੀਜ਼ ਜਿੰਨੀਆਂ ਹੈਗੀਆਂ। ਹਾਲਾਂਕਿ ਐਗਜ਼ੈਕਟ ਸਟੈਪ ਇਹਦੇ ਬਾਰੇ ਨਹੀਂ ਦੱਸੇ ਗਏ। ਸੋ ਜਿਹੜੇ ਜ਼ਲੈਂਸਕੀ ਨੇ ਉਹ ਸਪੋਰਟ ਕਰ ਰਹੇ ਆ ਇਸ ਪੀਸ ਦੀ, ਬਿਨਾਂ ਸ਼ੱਕ ਇਸ ਸ਼ਾਂਤੀ ਦੀ, ਪਰ ਉਹਨਾਂ ਨੂੰ ਲੱਗਦਾ ਆ ਵੀ ਰੂਸ ਤੇ ਯਕੀਨ ਨਹੀਂ ਆ ਵੀ ਨਵੀਂ ਅਗਰੈਸ਼ਨ ਜਿਹੜੀ ਆ ਉਹ ਸ਼ੁਰੂ ਕਰ ਸਕਦੇ ਆ ਇਹਨਾਂ ਦੇ ਨਾਲ। ਰੂਸ ਇਹਨਾਂ ਦੇ ਨਾਲ ਪੂਰਨ ਜੰਗਬੰਦੀ ਦੇ ਲਈ ਸਹਿਮਤ ਨਹੀਂ, ਵੀ ਸੀਜ਼ ਫਾਇਰ ਦਾ ਮਤਲਬ ਇਹ ਆ ਵੀ ਹੁਣ ਤੇ ਇਹਦੀ ਯੂਕਰੇਨ ਦੀ ਬੱਸ ਹੋਈ, ਅਸੀਂ ਹਮਲੇ ਕਰ ਰਹੇ ਹਾਂ, ਜੇ ਮਹੀਨੇ ਦਾ ਹੋਰ ਟਾਈਮ ਦੇ ਦਿੱਤਾ ਉਹ ਮਹੀਨੇ 'ਚ ਇਹਨਾਂ ਨੇ ਫੇਰ ਖੜ੍ਹੇ ਹੋ ਜਾਣਾ ਕਿਸੇ ਨਾ ਕਿਸੇ ਪਾਸਿਓਂ ਮਦਦ ਲੈ ਕੇ, ਵੀ ਅਸੀਂ ਇਹਨਾਂ ਨੂੰ ਟਾਈਮ ਨਹੀਂ ਦੇਣਾ ਚਾਹੁੰਦੇ, ਇਸ ਕਰਕੇ ਅਸੀਂ ਸੀਜ਼ ਫਾਇਰ ਕਰਨੀ ਨਹੀਂ। ਪਰ ਹੁਣ ਬਲੈਕ ਸੀ ਦੇ ਵਿੱਚ ਸੀਜ਼ ਫਾਇਰ ਦੇ ਲਈ ਇਹ ਸਹਿਮਤ ਹੋ ਗਏ ਆ। ਸੋ ਸਾਊਦੀ ਅਰੇਬੀਆ ਦੇ ਵਿੱਚ ਡੀਲ ਜਿਹੜੀ ਇਹ ਹੋਈ ਹੈ, ਸੀਕ੍ਰੇਟਿਵ ਟਾਕ ਰਿਆਦ ਦੇ ਵਿੱਚ ਹੋਈਆਂ, ਜਿੱਥੇ US, Russia ਤੇ ਯੂਕਰੇਨੀਅਨ ਅਫੀਸ਼ੀਅਲ ਮਿਲੇ ਆ ਤੇ ਇਹਨਾਂ ਸਾਰਿਆਂ ਨੇ ਇੱਕ ਦੂਜੇ ਨੂੰ ਸ਼ਾਂਤੀ ਵੱਲ ਨੂੰ ਭੇਜਿਆ ਆ। ਸੋ ਹੁਣ ਜਿਹੜੀ ਇਹ ਐਗਰੀਮੈਂਟ ਇੱਦਾਂ ਦਾ 2022 ਦੇ ਵਿੱਚ ਗ੍ਰੇਨ ਡੀਲ ਦਾ ਹੋਇਆ ਸੀ, ਜਿਹਦੇ ਵਿੱਚ ਇਹ ਕਿਹਾ ਸੀ ਕਿ ਯੂਕਰੇਨ ਨੂੰ ਜਿਹੜੀ ਫੂਡ ਸੇਫਟੀ ਜਾਂ ਦੂਜੀਆਂ ਐਕਸਪੋਰਟ ਕਰਨ ਦਿੱਤਾ ਜਾਵੇ ਤੇ ਰਸ਼ੀਆ ਦਾ ਟਰੇਡ ਦਾ ਫਰਟੀਲਾਈਜ਼ਰ ਜਿਹੜਾ ਉਹਦੇ 'ਚ ਹੋ ਜਾਵੇ, ਪਰ ਡੀਲ ਜਿਹੜੀ ਆ ਉਹ 23 ਦੇ ਵਿੱਚ ਕਲੈਪਸ ਕਰ ਗਈ ਸੀ। ਸੋ ਮਾਹਰ ਜਿਹੜੇ ਡਿਵਾਈਡਡ ਨੇ ਇਸ ਗੱਲ ਤੇ, ਦੋ ਧਿਰਾਂ ਦੇ ਵਿੱਚ ਵੰਡੇ ਹੋਏ ਨੇ। ਕੁਛ ਇਹ ਕਹਿੰਦੇ ਆ ਕਿ ਇਹ ਬਹੁਤ ਛੋਟਾ ਪਰ ਬਹੁਤ ਮਦਦਗਾਰ ਸਿੱਧ ਹੋਣ ਵਾਲਾ ਕਦਮ ਆ ਸ਼ਾਂਤੀ ਵੱਲ। ਦੂਜੇ ਇਹ ਕਹਿੰਦੇ ਆ ਕਿ ਇਹਦਾ ਮਤਲਬ ਇਹ ਹੋ ਸਕਦਾ ਕਿ ਅਮਰੀਕਾ ਸਿੱਧਾ ਹੀ ਰਸ਼ੀਆ ਦੇ ਹੱਕ ਵਿੱਚ ਭੁਗਤ ਗਿਆ ਤੇ ਰੂਸ ਨੂੰ ਇਹਨਾਂ ਨੇ ਬਹੁਤ ਕੁਝ ਦੇ ਦਿੱਤਾ ਬਿਨਾਂ ਗਰਾਊਂਡ ਤੇ ਕਿਸੇ ਤਬਦੀਲੀ ਕੀਤਿਆਂ। ਯੂਰਪ ਲੀਡਰ ਉਹਨਾਂ ਦਾ ਪਤਾ ਕੁਛ ਨਹੀਂ ਲੱਗਦਾ, ਉਹ ਬਾਹਰ ਰਹਿ ਗਏ, ਉਹਨਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਉਹਨਾਂ ਨੂੰ ਇਸ ਜਿਹੜੀ ਸਾਊਦੀ ਟਾਕ ਸੀਗੀਆਂ ਇਹਦੇ ਵਿੱਚ ਇਨਕਲੂਡ ਹੀ ਨਹੀਂ ਕੀਤਾ ਕਿਸੇ ਨੇ। ਹੁਣ ਉਹ ਇੱਕ ਆਪਣੇ ਆਪ 'ਚ ਚਿੰਤਾ ਹੈ।
ਯੂਕੇ ਆ, ਫਰਾਂਸ ਆ, ਉਹ ਚਾਹੁੰਦੇ ਆ ਕਿ ਜਿਹੜੀ ਇਹ ਮਤਲਬ ਕੋਲੀਸ਼ਨ ਆਫ ਦਾ ਵਿਲਿੰਗਸ ਇਹ ਹੋਵੇ ਤਾਂ ਕਿ ਯੂਕਰੇਨ ਦੀ ਸਪੋਰਟ ਕਰ ਸਕੀਏ, ਪਰ ਉਹ ਬਾਹਰ ਬੈਠੇ ਨੇ। ਹੁਣ ਆਉਣ ਸਮੇਂ ਦੇ ਵਿੱਚ ਹੋਰ ਗੱਲਾਂ ਬਾਤਾਂ ਹੋਣਗੀਆਂ। ਅਮਰੀਕਾ ਤੇ ਰਸ਼ੀਆ ਜਿਹੜੇ ਆ ਉਹ ਅਫੀਸ਼ੀਅਲੀ ਕਹਿ ਰਹੇ ਆ ਕਿ ਉਹ ਨੈਗੋਸ਼ੀਏਸ਼ਨ ਐਸੇ ਤਰੀਕੇ ਨਾਲ ਰੱਖਣਗੇ ਤੇ ਪੋਸੀਬਲ ਜਿਹੜੀ ਇਨਵੋਲਵਮੈਂਟ ਆ ਯੂਐਨ ਵੱਲੋਂ ਜਾਂ ਦੂਜੇ ਦੇਸ਼ਾਂ ਵੱਲੋਂ ਭਵਿੱਖ ਦੇ ਵਿੱਚ ਸ਼ਾਂਤੀ ਬਣਾਉਣ ਦੇ ਲਈ ਹੋ ਸਕਦੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।